ਸੋ ਦੋਸਤੋ, ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਇਸ ਟਾਈਮ ਜਿਹੜਾ ਪੰਜਾਬ ਉਹ ਹੜ੍ਹਾਂ ਦੀ ਮਾਰ ਹੇਠਾਂ ਆਇਆ ਹੋਇਆ ਹੈ। ਹਾਂਜੀ। ਹੈ ਨਾ? ਤੇ ਬੜਾ ਨੁਕਸਾਨ ਹੋ ਰਿਹਾ ਆ। ਬਹੁਤ ਕਿਸਾਨ ਵੀਰਾਂ ਦੇ ਜਿਹੜੇ ਆ ਮੱਝਾਂ, ਗਾਵਾਂ, ਉਹ ਰੁੜ੍ਹ ਗਈਆਂ ਪਾਣੀ ਦੇ ਵਿੱਚ।
ਹਾਂਜੀ, ਹਾਂ।
ਤੇ ਘਰ ਜਿਹੜੇ ਆ, ਘਰ ਢਹਿ ਗਏ ਆ, ਕਈਆਂ ਦੇ ਘਰ ਰੁੜ੍ਹ ਗਏ ਆ ਔਰ ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ।
ਹਾਂਜੀ, ਹਾਂ, ਬਿਲਕੁਲ।
ਤੇ ਉਹਨਾਂ ਦੀ ਜਿਹੜੀ ਨੁਕਸਾਨ ਦੀ ਆ ਭਰਪਾਈ ਕਰਨੀ ਬੜੀ ਔਖੀ ਆ। ਬਿਲਕੁਲ। ਤੇ ਆਪਾਂ ਜੇ ਜ਼ਿਆਦਾ ਨਹੀਂ ਕੁਛ ਕਰ ਸਕਦੇ ਤੇ ਆਪਾਂ ਨੂੰ ਉਹਨਾਂ ਲਈ ਅਰਦਾਸ ਕਰਨੀ ਚਾਹੀਦੀ ਆ। ਹਾਂਜੀ। ਹੈ ਨਾ? ਆਪਾਂ ਜੇ ਉੱਥੇ ਨਹੀਂ ਜਾ ਸਕਦੇ, ਜੇ ਨਹੀਂ ਹਿੰਮਤ ਕਿਸੇ ਦੇ ਵਿੱਚ, ਤੇ ਆਪਾਂ ਘਰ ਬੈਠ ਕੇ ਉਹਨਾਂ ਲਈ ਇੱਕ ਅਰਦਾਸ ਕਰ ਸਕਦੇ ਹਾਂ ਕਿ ਪਰਮਾਤਮਾ ਉਹਨਾਂ ਨੂੰ ਹਿੰਮਤ ਦੇਵੇ ਏਡੀ ਵੱਡੀ ਮੁਸੀਬਤ ਨਾਲ ਲੜਨ ਦੀ।
ਹਾਂਜੀ।
ਹੈ ਨਾ?
ਹੁਣ ਆਪਣੇ ਆਸੇ-ਪਾਸੇ ਦੇਖੋ ਤੁਸੀਂ, ਸਾਰੇ ਪਾਸੇ ਪਾਣੀ ਆਇਆ ਹੋਇਆ ਔਰ ਕਾਫੀ ਪਿੰਡ ਉਸ ਪਾਣੀ ਦੀ ਮਾਰ ਨੂੰ ਝੱਲ ਰਹੇ ਆ। ਉਹ ਘਰੋਂ ਬੇਘਰ ਹੋ ਗਏ ਆ ਬਹੁਤ ਲੋਕ। ਬੱਚਿਆਂ ਨੂੰ ਲੈ ਕੇ, ਨਿੱਕੇ ਨਿੱਕੇ ਬੱਚਿਆਂ ਨੂੰ ਲੈ ਕੇ ਘਰ ਛੱਡਣੇ ਬੜੇ ਔਖੇ ਆ। ਔਰ ਜਿਹੜੇ ਪਰਿਵਾਰ ਘਰ ਛੱਡ ਕੇ ਅੱਜ ਬਾਹਰ ਬੈਠੇ ਆ, ਆਪਣੀਆਂ ਜ਼ਮੀਨਾਂ ਜਾਇਦਾਦਾਂ ਸਭ ਕੁਛ ਛੱਡ ਕੇ ਆ ਗਏ ਆ, ਔਰ ਉਹਨਾਂ ਲਈ ਆਪਾਂ ਨੂੰ ਅਰਦਾਸ ਕਰਨੀ ਚਾਹੀਦੀ ਆ। ਆਪਾਂ ਸਾਰੇ ਰਲ ਮਿਲ ਕੇ ਜਿੰਨਾ ਕੁ ਹੋ ਸਕਦਾ ਆਪਾਂ ਨੂੰ ਚਾਹੀਦਾ ਕਿ ਉਹਨਾਂ ਦਾ ਸਾਥ ਦਈਏ। ਜੇ ਕੋਈ ਪੈਸੇ ਵੱਲੋਂ ਦੇ ਸਕਦਾ ਜਾਂ ਕੋਈ ਚੀਜ਼ਾਂ ਦੇ ਸਕਦਾ ਜਾਂ ਕੋਈ ਉਹਨਾਂ ਦੀ ਹੋਰ ਤਰ੍ਹਾਂ ਦੀ ਹੈਲਪ ਕਰ ਸਕਦਾ, ਹੋਰ ਨਹੀਂ ਤਾਂ ਆਪਾਂ ਘਰ ਬੈਠ ਕੇ ਅਰਦਾਸ ਤਾਂ ਕਰ ਹੀ ਸਕਦੇ ਹਾਂ ਨਾ ਉਹਨਾਂ ਲਈ ਕਿ ਵਾਹਿਗੁਰੂ ਹੁਣ ਬਸ, ਪਰਮਾਤਮਾ ਹੁਣ ਤੂੰ ਬਸ ਕਰ, ਔਰ ਬਹੁਤ ਮੀਂਹ ਪਿਆ ਇਹਨਾਂ ਦਿਨਾਂ ਦੇ ਵਿੱਚ, ਹੁਣ ਮੀਂਹ ਨਾ ਪਵੇ। ਇਹੀ ਅਰਦਾਸ ਕਰੋ, ਆਪਾਂ ਸਾਰੇ ਇੱਦਾਂ ਹੀ ਰਲ ਮਿਲ ਕੇ ਕਰੀਏ ਅਰਦਾਸ ਕਿ ਮੀਂਹ ਨਾ ਪਾਈਂ ਰੱਬਾ ਹੁਣ ਮੁੜ ਕੇ। ਹੁਣ ਸਾਰੇ ਆਪਣੇ ਆਪਣੇ ਘਰਾਂ ਵਿੱਚ ਜਾਣ, ਆਪਣੇ ਆਪਣੇ ਬੱਚਿਆਂ ਦੇ ਨਾਲ ਰਾਜੀ ਖੁਸ਼ੀ ਰਹਿਣ, ਸਾਡਾ ਪਰਿਵਾਰ, ਸਾਡਾ ਪੰਜਾਬ ਇੱਦਾਂ ਹੀ ਹੱਸਦਾ ਵਸਦਾ ਰਵੇ ਔਰ ਜਿੰਨੀਆਂ ਮੁਸੀਬਤਾਂ ਇੱਥੇ ਆਈਆਂ ਆ, ਇਹ ਇੱਦਾਂ ਹੀ ਚਲੇ ਜਾਣ।
ਬਿਲਕੁਲ, ਬਿਲਕੁਲ। ਸੋ ਆਪਾਂ ਨੂੰ ਅਰਦਾਸ ਕਰਨੀ ਚਾਹੀਦੀ ਹੈ ਤੇ ਬਾਕੀ ਜੇ ਉੱਥੇ ਪਹੁੰਚ ਕੇ ਕੋਈ ਉਹਨਾਂ ਦੇ ਨਾਲ ਕੋਈ ਰਾਸ਼ਨ ਪਾਣੀ ਜਾਂ ਕੁਛ ਵੀ ਉਹਨਾਂ ਨੂੰ ਦੇਣਾ ਚਾਹੁੰਦਾ, ਹਾਂਜੀ, ਤੇ ਉਹ ਵੀ ਜ਼ਰੂਰ ਦਿੱਤਾ ਜਾਵੇ। ਬਿਲਕੁਲ। ਤੇ ਬਾਕੀ ਜਿਹੜੇ ਨਹੀਂ ਪਹੁੰਚ ਸਕਦੇ, ਉਹ ਘਰ ਬੈਠ ਕੇ ਅਰਦਾਸ ਕਰਨ ਤੇ ਉਹਨਾਂ ਲਈ ਅਰਦਾਸ ਕਰਨ ਕਿ ਉਹ ਦੁਬਾਰਾ ਖੁਸ਼ੀ-ਖੁਸ਼ੀ ਆਪਣੇ ਘਰਾਂ ਦੇ ਵਿੱਚ ਕਿਉਂਕਿ ਟਾਈਮ ਲੱਗਣਾ ਹੈ, ਉਹਨਾਂ ਘਰਾਂ ਨੂੰ ਸਵਾਰਨ ਨੂੰ ਵੀ ਟਾਈਮ ਲੱਗਣਾ ਹੈ।
ਘਰਾਂ ਵਿੱਚ ਜਾਣ, ਹਾਂਜੀ। ਬਿਲਕੁਲ।
ਗਾਰ ਜੰਮ ਜਾਂਦੀ ਆ, ਬੜੀਆਂ ਮੁਸ਼ਕਲਾਂ ਆਉਂਦੀਆਂ ਤੇ ਇਹ ਉਹਨਾਂ ਲਈ ਉਹ ਦਿਨ ਰਾਤ ਹੁਣ ਬੜਾ ਔਖਾ ਹੋਇਆ ਪਿਆ।
ਹਾਂਜੀ, ਫਸਲਾਂ ਤਾਂ ਤਬਾਹ ਹੋ ਹੀ ਗਈਆਂ ਆ ਹੁਣ। ਇਹਦਾ ਦੁੱਖ ਤਾਂ ਬਹੁਤ ਹੁੰਦਾ ਆ, ਪਰ ਆਪਾਂ ਕਰ ਨਹੀਂ ਸਕਦੇ, ਪਰਮਾਤਮਾ ਦੀ ਮਰਜ਼ੀ ਦੇ ਖਿਲਾਫ ਕੁਛ ਨਹੀਂ ਹੋ ਸਕਦਾ, ਹੈ ਨਾ? ਹੁਣ ਸਾਰੇ ਪਾਸੇ ਹੀ ਇਹੀ ਹਾਲ ਆ, ਆਪਾਂ ਜੇ ਕਿਹਨੂੰ ਕਹੀਏ, ਦੋਸ਼ ਕਿਹਨੂੰ ਦਈਏ, ਹੈ ਨਾ? ਇਸ ਕਰਕੇ ਆਪਾਂ ਨੂੰ ਰਲ ਮਿਲ ਕੇ ਰਹਿਣਾ ਚਾਹੀਦਾ। ਇਹ ਟਾਈਮ ਹੁਣ ਰਲ ਕੇ ਰਹਿਣ ਦਾ ਆ, ਤਾਂ ਜਿੰਨਾ ਹੋ ਸਕਦਾ ਆਪਾਂ ਨੂੰ ਉਹਨਾਂ ਦੀ ਮਦਦ ਕਰਨੀ ਚਾਹੀਦੀ ਆ, ਕਿਉਂਕਿ ਜਿਹੜੇ ਆਪਣੇ ਭੈਣ ਭਰਾ ਸੁੱਕੇ ਏਰੀਏ 'ਚ ਬੈਠੇ ਆ, ਚਲੋ ਰਾਜੀ ਖੁਸ਼ੀ ਬੈਠੇ ਆ ਆਪਣੇ ਘਰਾਂ ਪਰਿਵਾਰਾਂ 'ਚ, ਆਪਣੇ ਸਾਰੇ ਚਲੋ ਚੰਗੇ ਆਪਣੇ ਘਰਾਂ ਤੋਂ ਸਰਦੇ ਜਿਹੜੇ, ਉਹ ਆਪਣੇ ਉੱਥੇ ਹੈਲਪ ਕਰਨ ਜਾ ਸਕਦੇ ਆ।
ਬਿਲਕੁਲ, ਬਿਲਕੁਲ। ਸਾਰੇ ਜਣਿਆਂ ਨੂੰ ਆਪਾਂ ਨੂੰ ਅਰਦਾਸ ਕਰਨੀ ਚਾਹੀਦੀ ਹੈ ਤੇ ਆਪਾਂ ਉਹਨਾਂ ਲਈ ਅਰਦਾਸ ਕਰੀਏ ਕਿ ਸਾਰਾ ਕੁਝ ਠੀਕ ਠਾਕ ਹੋ ਜਾਵੇ, ਦੁਬਾਰਾ ਫਿਰ ਤੋਂ ਹੱਸਦਾ ਵਸਦਾ ਹੋ ਜਾਵੇ ਸਾਰਾ ਸਾਡਾ ਪੰਜਾਬ।
ਹਾਂਜੀ।
ਹੈ ਨਾ?